ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਸਮੈਸਟਰ 5th Punjab university Chandigarh, Punjab university Chandigarh ਦੇ ਸਟੂਡੈਂਟਸ ਦੇ ਲਈ ਸਮੈਸਟਰ 5th ਦਾ ਜਿਹੜੀ ਕਿ ਆਪਾਂ Punjabi ਲਾਜ਼ਮੀ ਦਾ syllabus ਤੇ ਪੇਪਰ ਦਾ ਪੈਟਰਨ ਲੈ ਕੇ ਆਏ ਹਾਂ। ਹਾਂਜੀ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਕਿਉਂਕਿ ਇਸ ਚੈਨਲ ਤੇ ਆਪਾਂ ਤੁਹਾਡੇ ਐਗਜ਼ਾਮ ਦੀ ਜਿਹੜੀ ਬੈਸਟ ਤਿਆਰੀ ਕਰਵਾਵਾਂਗੇ। ਹਾਂਜੀ, ਰਿਟਨ ਐਗਜ਼ਾਮ ਜਿਹੜੇ ਕਿ ਤੁਹਾਡਾ 45 ਮਾਰਕਸ ਆਉਣਾ ਤੇ 5 ਮਾਰਕਸ ਤੁਹਾਡੇ ਇੰਟਰਨਲ ਅਸੈਸਮੈਂਟ ਦੇ। syllabus ਦੇ ਵਿੱਚ ਹੈਗਾ ਮੱਧਕਾਲੀਨ ਪੰਜਾਬੀ ਕਾਵਿ ਦਾ ਅਧਿਐਨ, ਜਿਹਦੇ ਵਿੱਚੋਂ 20 ਮਾਰਕਸ ਦਾ ਤੁਹਾਨੂੰ ਪੇਪਰ ਆਉਣਾ। Then ਹੈਗਾ ਪੈਰਾ ਰਚਨਾ, ਫਿਰ ਲਿਪੀ, ਵਿਆਕਰਣ ਸਿਧਾਂਤ ਤੇ ਵਿਹਾਰ। ਜਿਹੜੀ ਮੱਧਕਾਲੀ ਪੰਜਾਬੀ ਕਾਵਿ ਪੁਸਤਕ ਹੈ ਇਹ, ਇਹਦਾ ਸੰਪਾਦਕ ਹੈਗਾ doctor Sukhdev Singh Sirsa, publication bureau, Punjab university Chandigarh. ਉਸ ਤੋਂ ਬਾਅਦ ਹਾਂਜੀ, ਜਿਹੜੀ ਮੱਧਕਾਲੀ ਪੰਜਾਬੀ ਕਾਵਿ ਹੈ, ਇਹਦੇ ਵਿੱਚੋਂ ਪ੍ਰਸੰਗ ਸਹਿਤ ਵਿਆਖਿਆ ਆਉਣੀ ਆ, ਦੋ ਆਉਣਗੇ, ਤੁਸੀਂ ਕੋਈ ਇੱਕ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੋਊਗੀ 5 ਮਾਰਕਸ ਦੀ। ਫਿਰ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ ਪੁੱਛਿਆ ਜਾਊਗਾ, ਦੋ ਦੇ ਵਿੱਚੋਂ ਇੱਕ ਕਰਨਾ ਹੋਊਗਾ, ਠੀਕ ਆ। ਕਵਿਤਾ ਦਾ ਸਾਰ ਤੇ ਕਵਿਤਾ ਦਾ ਕੇਂਦਰੀ ਭਾਵ ਕਿਸੇ ਵੀ ਦੋ ਕਵਿਤਾਵਾਂ ਦਾ ਪੁੱਛਿਆ ਜਾਊਗਾ, ਠੀਕ ਆ। ਤੁਸੀਂ ਉਹ 'ਚੋਂ ਇੱਕ ਦਾ ਕਰਨਾ, ਇੱਕ ਦਾ ਹੀ ਸਾਰ, ਇੱਕ ਦਾ ਹੀ ਕੇਂਦਰੀ ਭਾਵ, 5 5 ਦੇ 5 5 10 ਮਾਰਕਸ ਹੋ ਗਏ। ਇੱਥੋਂ ਫਿਰ ਤੁਹਾਨੂੰ ਜਿਹੜੀ ਇਹ ਕਾਵਿ ਸੰਗ੍ਰਹਿ ਵਾਲੀ ਪੁਸਤਕ ਆ, ਇਹਦੇ ਵਿੱਚੋਂ ਜਿਨ੍ਹਾਂ ਦਾ ਉੱਤਰ ਤਿੰਨ ਸਤਰਾਂ ਤੋਂ ਵੱਧ ਨਾ ਹੋਵੇ, ਅੱਠ ਪ੍ਰਸ਼ਨ ਪੁੱਛੇ ਜਾਣਗੇ। ਅੱਠ ਦੇ ਵਿੱਚੋਂ ਤੁਸੀਂ ਕੋਈ 5 ਪ੍ਰਸ਼ਨ ਕਰਨੇ ਹੋਣਗੇ 1 1 ਮਾਰਕਸ ਦੇ। ਫਿਰ ਪੈਰਾ ਰਚਨਾ, ਪੈਰਾ ਰਚਨਾ ਤੁਹਾਨੂੰ ਜਿਹੜੇ ਕਿ 250 ਸ਼ਬਦਾਂ ਵਿੱਚ ਮਨੁੱਖੀ ਸੁਭਾਅ ਸੰਬੰਧੀ, ਜੀਵਨ ਦਰਸ਼ਨ ਤੇ ਜੀਵਨ ਦੇ ਹਲਕੇ ਫੁਲਕੇ ਵਿਸ਼ਿਆਂ ਨਾਲ ਸੰਬੰਧਿਤ ਹੋਊਗਾ। ਚਾਰ ਵਿਸ਼ਿਆਂ ਦੇ ਵਿੱਚੋਂ ਕਿਸੇ ਇੱਕ ਦੇ ਬਾਰੇ ਕਰਨਾ ਹੋਊਗਾ, 8 ਮਾਰਕਸ ਦਾ। ਫਿਰ ਲਿਪੀ ਦੀ ਮੁੱਢਲੀ ਜਾਣ ਪਛਾਣ, ਲਿਪੀ ਦੀ ਪਰਿਭਾਸ਼ਾ, ਜਨਮ ਤੇ ਵਿਕਾਸ ਬਾਰੇ ਕੁਐਸਚਨ ਹੋਊਗਾ 7 ਮਾਰਕਸ ਦਾ। ਫਿਰ ਵਿਆਕਰਨ ਦੇ ਵਿੱਚੋਂ ਵਾਕੰਸ਼, ਨਾਂਵ ਵਾਕੰਸ਼, ਕਿਰਿਆ ਵਾਕੰਸ਼, ਇਹਦੀ ਪਰਿਭਾਸ਼ਾ ਤੇ ਇਹਦੀ ਪਹਿਚਾਣ, ਦੋ ਦੇ ਵਿੱਚੋਂ ਇੱਕ ਦਾ ਪ੍ਰਸ਼ਨ ਕਰਨਾ ਹੋਊਗਾ ਕੋਈ ਇੱਕ, 6 ਮਾਰਕਸ ਦਾ। ਫਿਰ ਵਿਵਹਾਰਿਕ ਵਿਆਕਰਨ ਦੇ ਵਿੱਚੋਂ ਪ੍ਰਸ਼ਨ ਚਾਰ ਆਉਣਗੇ, ਜਿਹਦੇ ਵਿੱਚ ਤੁਸੀਂ ਦੋ ਦੇ ਆਨਸਰ ਕਰਨੇ ਹੋਣਗੇ 2 2 ਮਾਰਕਸ ਦੇ। ਸੋ ਇਹ ਤੁਹਾਡਾ syllabus ਤੇ ਪੇਪਰ ਦਾ ਪੈਟਰਨ ਆ Punjabi lazmi, Punjab university Chandigarh, semester 5th। Thanks.